ਤੁਹਾਡਾ ਸਵਾਗਤ ਹੈ ਵੀਰੋ ਫਾਰਮਿੰਗ ਡਾਕਟਰ ਪੇਜ ਤੇ। ਜਿਹੜੇ ਨਵੇਂ ਦੇਖ ਰਹੇ ਹੋ, ਪੇਜ ਨੂੰ ਲਾਈਕ ਕਰ ਲਿਓ ਤੇ ਗਾਹਾਂ ਸ਼ੇਅਰ ਕਰ ਦਿਓ। ਜਿਹੜਾ ਅੱਜ ਦਾ ਮੇਨ ਜ਼ਰੂਰੀ ਸੂਚਨਾ, ਇਹ ਉਹਨਾਂ ਵੀਰਾਂ ਵਾਸਤੇ ਹੈ ਕਿ ਜਿਨ੍ਹਾਂ ਦੀਆਂ ਗਾਵਾਂ ਮੱਝਾਂ ਰਿਪੀਟਡ ਬਣ ਚੁੱਕੀਆਂ ਨੇ, ਬਾਰ-ਬਾਰ ਫਿਰਦੀਆਂ ਨੇ, ਬੱਚੇਦਾਨੀ ਕਮਜ਼ੋਰ ਹੈ, ਟਾਈਮ ਤੇ ਕਨਸੀਵ ਨਹੀਂ ਹੁੰਦਾ, ਗੱਠਾਂ ਨੇ ਬੱਚੇਦਾਨੀ 'ਚ, ਜਾਂ ਉਹਨਾਂ ਦੀ ਗਾਵਾਂ ਮੱਝਾਂ ਦੇ ਭਾਰ ਪੈ ਰਿਹਾ ਸੂਣ ਤੋਂ ਪਹਿਲਾਂ, ਸੂਣ ਤੋਂ ਬਾਅਦ, ਜਾਂ ਥਣਾਂ ਦੀ ਕੋਈ ਵੀ ਪ੍ਰੋਬਲਮ ਹੈ, ਤਾਂ ਉਹ ਜਿਹੜੀ ਦਵਾਈ ਆਪਾਂ ਵੀਰੋ ਭੇਜਦੇ ਆ ਕੋਰੀਅਰ ਰਾਹੀਂ, ਬਹੁਤ ਲੋਕਾਂ ਦੇ ਦਵਾਈਆਂ ਨਾਲ ਸਹੀ ਹੋਈਆਂ ਨੇ ਤੇ ਬਾਈਆਂ ਦਾ ਮੈਸੇਜ ਕਮੈਂਟ ਵੀ ਆਏ ਹੋਏ ਨੇ ਤੇ ਵਿਊ ਵੀ ਬਹੁਤ ਆਇਆ ਹੋਇਆ। ਵੀਰੋ, ਨੁਕਸਾਨ ਤੁਹਾਡਾ, ਨੁਕਸਾਨ ਆਪਣਾ ਨਹੀਂ, ਕਿਉਂਕਿ ਆਪਾਂ ਤੁਹਾਨੂੰ ਦਵਾਈ ਭੇਜਾਂਗੇ ਤੁਹਾਡੇ ਜਾਨਵਰ ਦੀ, ਤੁਹਾਡਾ ਜਾਨਵਰ ਸਹੀ ਹੋ ਜਾਊਗਾ ਤਾਂ ਵਧੀਆ ਤੁਸੀਂ ਤਰੱਕੀਆਂ ਕਰੋਗੇ। ਜੇ ਤੁਹਾਡੀ ਗਾਂ ਮੱਝ ਹੀ ਰਿਪੀਟ ਬਣ ਚੁੱਕੀ ਹੈ, ਜੇ ਤੁਹਾਡੀ ਗਾਂ ਮੱਝ ਦੇ ਭਾਰ ਪੈਂਦਾ, ਤਾਂ ਵੀਰੋ ਫਿਰ ਉਹ ਦਿਨ ਦੂਰ ਨਹੀਂ ਜਿੱਦਣ ਘਾਟਾ ਪਊ ਤੁਹਾਨੂੰ। ਘਾਟਾ ਵੀਰੋ ਤੁਹਾਨੂੰ ਪੈਣਾ, ਆਪਾਂ ਨੂੰ ਨਹੀਂ ਪੈਣਾ। ਠੀਕ ਹੈ ਨਾ ਵੀਰੋ? ਇਸ ਗੱਲ ਦਾ ਵਿਚਾਰ ਕਰੋ, ਸੋਚੋ, ਸਮਝੋ ਤੇ ਜਿਨ੍ਹਾਂ ਨੂੰ ਲੋੜ ਹੈ ਦਵਾਈਆਂ ਦੀ, ਉਹ ਦਵਾਈਆਂ ਮੰਗਾਓ ਤੇ ਆਪਦੇ ਜਾਨਵਰ ਨੂੰ ਸਹੀ ਕਰਾਓ। ਠੀਕ ਹੈ ਨਾ ਮੇਰਾ ਵੀਰੋ? ਤੇ ਉਹਨਾਂ ਦੇ ਵੀ ਵਿਊ ਚੈੱਕ ਕਰੋ ਕਿ ਜਿਨ੍ਹਾਂ ਦੀ ਦਵਾਈਆਂ ਗਈਆਂ ਤੇ ਉਹਨਾਂ ਦੇ ਜਾਨਵਰ ਸਹੀ ਹੋਏ ਨੇ। ਠੀਕ ਹੈ ਮੇਰਾ ਵੀਰੋ? ਇੰਨੀ ਮਹਿੰਗੀ ਮਹਿੰਗੀ ਦਵਾਈਆਂ ਖਵਾ ਕੇ ਵੀ ਤੁਸੀਂ ਤੁਹਾਡਾ ਨਹੀਂ ਸਹੀ ਹੋਇਆ ਤਾਂ।